ਜਨਮ ਜੀ ਉਹਨਾਂ ਦਾ ਬਜ਼ੁਰਗ ਦੱਸਦੇ ਆ ਪਿੰਡ ਨਸਰਾਲੀ ਹੋਇਆ। ਨਸਰਾਲੀ ਉਹਦੇ ਡੈਡੀ ਦੀ ਜੌਬ ਕਰਦੇ ਸੀ, ਉਹ ਹੈੱਡਮਾਸਟਰ ਸੀਗੇ, ਨਸਰਾਲੀ ਲੱਗੇ, ਉੱਥੇ ਰਿਹਾਇਸ਼ ਸੀ ਉਹਨਾਂ ਦੀ ਤੇ ਉੱਥੇ ਇਹਨਾਂ ਦਾ ਜਨਮ ਹੋਇਆ ਧਰਮਿੰਦਰ ਦਾ। ਜਨਮ ਤੋਂ ਬਾਅਦ ਇੱਥੇ ਆਏ ਨੇ ਉਹ, ਵੀ ਪਿੰਡ ਰਹਿੰਦੇ ਰਹੇ ਨੇ ਇੱਥੇ, ਬਜ਼ੁਰਗ ਦੱਸਦੇ ਆ। ਉਸ ਤੋਂ ਬਾਅਦ ਸਾਹਨੇਵਾਲ ਚਲੇ ਗਏ ਨੇ ਉਹ। ਸਾਹਨੇਵਾਲ ਤੋਂ ਬਾਅਦ ਹੀ ਇਹ ਉੱਥੇ ਸਾਹਨੇਵਾਲ ਦੀ ਮੈਰਿਜ ਸਾਹਨੇਵਾਲ ਹੀ ਹੋਈ ਆ ਧਰਮਿੰਦਰ ਦੀ। ਸਾਨੂੰ ਮਤਲਬ ਮੈਨੂੰ ਸੀਆਈਡੀ ਇੰਸਪੈਕਟਰ ਦਾ ਫੋਨ ਆਇਆ, ਕਹਿੰਦੇ ਸਰਪੰਚ ਸਾਹਿਬ ਵੀ ਧਰਮਿੰਦਰ ਆ ਰਿਹਾ ਇੱਥੇ। ਮੈਨੂੰ ਮਨਾ ਕਰਤਾ ਸੀ ਉਹਨਾਂ ਨੇ ਟੀਮ ਨੇ ਵੀ ਦੱਸਿਓ ਨਾ ਕਿਸੇ ਨੂੰ ਵੀ ਧਰਮਿੰਦਰ ਆ ਰਿਹਾ, ਵੀ ਇਕੱਠ ਬੜਾ ਜ਼ਿਆਦਾ ਹੋ ਜਾਊਗਾ। ਉਹ ਦੇ ਮਨਾ ਕਰਨੇ ਇਕੱਠ ਬਹੁਤ ਜ਼ਿਆਦਾ ਹੋ ਗਿਆ ਇੱਥੇ। ਅਸੀਂ ਕਿਤੇ ਉਹਨਾਂ ਨਾਲ ਗੱਲ ਕਰ ਲੈਂਦੇ ਨਾ ਤੇ ਪ੍ਰਬੰਧ ਕਰ ਵਧੀਆ ਪ੍ਰਬੰਧ ਹੋ ਜਾਣਾ ਸੀ, ਫਿਰ ਆਰਾਮ ਨਾਲ ਖੁੱਲ੍ਹੀਆਂ ਗੱਲਾਂ ਹੋਣੀਆਂ ਸੀ। ਤੇ ਉਹ ਆਉਣ ਨਾਲ ਇੱਕਦਮ ਆਪਣੇ ਚੌਂਤੇ ਤੇ ਖੜ੍ਹ ਕੇ ਬਜ਼ੁਰਗਾਂ ਨਾਲ ਗੱਲਾਂ ਕੀਤੀਆਂ, ਇੱਕਦਮ ਧੱਕਾ ਵੱਜਣ ਲੱਗ ਗਿਆ। ਉਹਦੇ ਨਾਲ ਫਿਰ ਉਹ ਕਹਿੰਦੇ ਵੀ ਸਰਪੰਚ ਸਾਹਿਬ ਵੀ ਕੱਲ੍ਹ ਨੂੰ ਸਾਹਨੇਵਾਲ ਆਇਓ, ਉੱਥੇ ਬਹਿ ਕੇ ਆਪਾਂ ਗੱਲਾਂ ਕਰਾਂਗੇ।
ਉਹਦਾ ਭਰਾ ਲੱਗਦਾ ਜੀ ਮੈਂ, ਭਾਈ ਲੱਗਦਾ। ਉਹ ਜੀ ਤਾਏ ਚਾਚੇ ਦੇ ਵਿੱਚੋਂ ਸੀਗਾ, ਪਿੰਡੋਂ ਆਹੀ ਆ। ਨਹੀਂ ਜੀ ਨਹੀਂ, ਮੇਰੀ ਨਹੀਂ ਹੋਈ, ਮੇਰੇ ਤਾਂ ਕਿਹੜਾ ਘਰੇ ਹੀ ਆ, ਵਿਹੜਾ ਵੀ ਕੱਚਾ ਸੀ ਉਦੋਂ, ਕੰਧ ਕੁੰਧ ਨਹੀਂ, ਉਦੋਂ ਮੈਨੂੰ ਮਾਈ ਨੇ ਮਿਲਾਇਆ ਕਿ ਨਹੀਂ ਇਹ ਮੇਰਾ ਵੱਡਾ ਮੁੰਡਾ। ਉਦੋਂ ਮੈਨੂੰ ਮਾੜੀ ਜਿਹੀ ਜੱਫੀ ਜੁੱਫੀ ਪਾਈ, ਮਿਲ ਗਿਆ। ਮੁੜ ਕੇ ਆ ਖੱਤੇ ਖੁੱਤੇ ਜੇ ਦੇ ਗਿਆ ਬਾਹਰ ਹੀ ਸਾਨੂੰ ਘਰੇ, ਕਹਿੰਦਾ ਮੈਂ ਫੇਰ ਆਊਂ। ਘਰੇ ਜਾਨੂੰ ਇਹ ਕਰੋਨਾ ਚ ਆ ਗਿਆ ਮੇਰਾ ਭਾਈ ਨਹੀਂ, ਉਹਨੇ ਘਰੇ ਆਉਣ ਨੂੰ ਕਹਿੰਦਾ ਸੀ ਇਹਨੂੰ, ਕਹਿੰਦਾ ਮੈਂ ਆਊਂਗਾ ਘਰੇ।
ਸਤਿ ਸ਼੍ਰੀ ਅਕਾਲ ਜੀ। ਮੌਜੂਦ ਹਾਂ ਲੁਧਿਆਣਾ ਦੇ ਪਿੰਡ ਡਾਂਗੋ। ਡਾਂਗੋ ਦੀਆਂ ਇਹ ਤਸਵੀਰਾਂ ਨੇ। ਕਿਸ ਕਰਕੇ ਡਾਂਗੋ ਪਿੰਡ ਮਸ਼ਹੂਰ ਆ, ਤੁਹਾਨੂੰ ਉਹ ਵੀ ਦੱਸ ਦਿੰਨੇ ਆ। ਹਿੰਦੀ ਇੰਡਸਟਰੀ ਸਿਨੇਮਾ ਜਗਤ ਦੇ ਵਿੱਚ ਮਸ਼ਹੂਰ ਨੇ ਜਿਹੜੇ ਹੀ ਮੈਨ ਧਰਮ ਸਿੰਘ ਦਿਓਲ ਉਰਫ ਧਰਮਿੰਦਰ ਕਹੇ ਜਾਣ ਵਾਲੇ, ਜਿਨ੍ਹਾਂ ਦਾ ਕੱਲ ਜਨਮ ਦਿਨ ਹੈ। ਅੱਜ ਅਸੀਂ ਉਹਨਾਂ ਦੇ ਪਿੰਡ ਪਹੁੰਚੇ ਨੇ। ਕਿਹਾ ਜਾ ਰਿਹਾ ਇਹ ਜੱਦੀ ਪਿੰਡ ਆ ਉਹਨਾਂ ਦਾ, ਕਿਉਂਕਿ ਉਹਨਾਂ ਦੇ ਪਿਤਾ ਜੀ, ਦਾਦਾ ਜੀ ਸਭ ਇੱਥੇ ਰਹਿੰਦੇ ਸੀ। ਬਚਪਨ ਵੀ ਉਹਨਾਂ ਨੇ ਕਾਫੀ ਇੱਥੇ ਗੁਜ਼ਾਰਿਆ। ਉਹਨਾਂ ਦੇ ਪਿਤਾ ਜੀ ਜਿਹੜੇ ਸੀ ਕਹਿੰਦੇ ਸਾਹਨੇਵਾਲ ਦੇ ਕੋਲ ਹੈੱਡਮਾਸਟਰ ਸੀਗੇ ਲੱਗੇ ਹੋਏ, ਪੜ੍ਹਾਉਂਦੇ ਸੀ ਬੱਚਿਆਂ ਨੂੰ। ਪਰ ਉਹਦਾ ਘਰ, ਪਰ ਉਹਦੇ ਰਿਸ਼ਤੇਦਾਰ ਇੱਥੇ ਨੇ ਧਰਮ ਜੀ ਦੇ। ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲਬਾਤ ਕਰਨ ਦੀ, ਆਖਰੀ ਵਾਰੀ ਉਹ ਕਦੋਂ ਆਏ ਸੀ, ਕਿਸ ਤਰੀਕੇ ਨਾਲ ਉਹਨਾਂ ਦੀ ਗੱਲਬਾਤ ਹੋਈ ਸੀ, ਤੇ ਜਿਹੜੇ ਇੱਥੋਂ ਦੇ ਸਰਪੰਚ ਹੈ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਤਸਵੀਰ ਹੈ ਜਿਹੜੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਧਰਮਿੰਦਰ ਜੀ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ ਤੇ ਉਹਨਾਂ ਦੇ ਜਾਣ ਤੋਂ ਬਾਅਦ ਕੱਲ ਉਹਨਾਂ ਦਾ ਜਨਮ ਦਿਨ ਹੈ। ਅੱਜ ਕੋਸ਼ਿਸ਼ ਕੀਤੀ ਸੀ ਅਸੀਂ ਆਪਣੇ ਵੱਲੋਂ ਕਿ ਲੋਕਾਂ ਨਾਲ ਗੱਲਬਾਤ ਕਰੀਏ ਕਿ ਜਿਹੜੇ ਇੱਥੋਂ ਦੇ ਸਰਪੰਚ ਨੇ ਜਾਂ ਉਹਨਾਂ ਦੇ ਰਿਸ਼ਤੇਦਾਰ ਨੇ, ਕੀ ਉਹਨਾਂ ਨੂੰ ਯਾਦ ਹੈ ਕਿ ਉਹਨਾਂ ਦਾ ਜਨਮ ਦਿਨ ਹੈ ਤੇ ਕਿਸ ਤਰੀਕੇ ਨਾਲ ਜਿਹੜੇ ਇੱਥੋਂ ਦੇ ਪੰਚਾਇਤ ਹੈ ਉਹ ਕਿਸ ਤਰੀਕੇ ਨਾਲ ਉਪਰਾਲੇ ਕਰਨ ਜਾ ਰਹੀ ਹੈ, ਅਗਰ ਉਹਨਾਂ ਦੇ ਜਨਮ ਦਿਨ ਨੂੰ ਯਾਦ ਰੱਖਿਆ ਜਾਵੇ ਤਾਂ ਕਿਸ ਤਰੀਕੇ ਨਾਲ ਰੱਖਿਆ ਜਾਵੇ, ਕਿਉਂਕਿ ਡਾਂਗੋ ਮਸ਼ਹੂਰ ਹੀ ਧਰਮਿੰਦਰ ਕਰਕੇ ਹੋਇਆ ਵਾ। ਤੇ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਜਿਹੜਾ ਉਹਨਾਂ ਦੇ ਘਰ ਹੈ, ਉਹ ਘਰ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਕਿਹਾ ਜਾ ਰਿਹਾ ਉਹਨਾਂ ਦਾ ਜਿਹੜਾ ਕੁਝ ਹਿੱਸਾ ਸੀਗਾ ਮਕਾਨ ਦਾ, ਉਹਨਾਂ ਨੇ ਆਪਦੇ ਰਿਸ਼ਤੇਦਾਰਾਂ ਨੂੰ ਦਿੱਤਾ, ਤੇ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ।
ਕੀ ਨਾਮ ਹੈ ਆਪਣਾ?
ਮੇਰਾ ਨਾਂ ਜੀ ਅੰਮ੍ਰਿਤਪਾਲ ਸਿੰਘ, ਸਾਬਕਾ ਸਰਪੰਚ ਪਿੰਡ ਡਾਂਗੋ।
ਅੱਛਾ ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਸੀਗੇ ਸੁਪਰਸਟਾਰ ਧਰਮਿੰਦਰ।
ਹਾਂਜੀ।
ਤੇ ਕਿਹੋ ਜਿਹਾ ਰਿਹਾ ਜਦੋਂ ਉਹ, ਮਤਲਬ ਕਿ ਉਹਨਾਂ ਦਾ ਜਨਮ ਵੀ ਇੱਥੋਂ ਹੀ ਹੋਇਆ ਸੀਗਾ, ਕਿੱਦਾਂ ਰਿਹਾ, ਮਤਲਬ ਕਿ ਕੀ ਮਾਹੌਲ ਸੀਗਾ, ਥੋੜ੍ਹਾ ਜਿਹਾ ਉਹਨਾਂ ਦੇ ਬਾਰੇ ਅਸੀਂ ਜਾਣਨਾ ਚਾਹੁੰਦੇ ਹਾਂ।
ਜਨਮ ਜੀ ਉਹਨਾਂ ਦਾ ਬਜ਼ੁਰਗ ਦੱਸਦੇ ਆ ਪਿੰਡ ਨਸਰਾਲੀ ਹੋਇਆ। ਨਸਰਾਲੀ ਉਹਦੇ ਡੈਡੀ ਦੀ ਜੌਬ ਕਰਦੇ ਸੀ, ਉਹ ਹੈੱਡਮਾਸਟਰ ਸੀਗੇ, ਨਸਰਾਲੀ ਲੱਗੇ, ਉੱਥੇ ਰਿਹਾਇਸ਼ ਸੀ ਉਹਨਾਂ ਦੀ ਤੇ ਉੱਥੇ ਇਹਨਾਂ ਦਾ ਜਨਮ ਹੋਇਆ ਧਰਮਿੰਦਰ ਦਾ। ਜਨਮ ਤੋਂ ਬਾਅਦ ਇੱਥੇ ਆਏ ਨੇ ਉਹ, ਵੀ ਪਿੰਡ ਰਹਿੰਦੇ ਰਹੇ ਨੇ ਇੱਥੇ, ਬਜ਼ੁਰਗ ਦੱਸਦੇ ਆ। ਉਸ ਤੋਂ ਬਾਅਦ ਸਾਹਨੇਵਾਲ ਚਲੇ ਗਏ ਨੇ ਉਹ। ਸਾਹਨੇਵਾਲ ਤੋਂ ਬਾਅਦ ਹੀ ਇਹ ਉੱਥੇ ਸਾਹਨੇਵਾਲ ਦੀ ਮੈਰਿਜ ਸਾਹਨੇਵਾਲ ਹੀ ਹੋਈ ਆ ਧਰਮਿੰਦਰ ਦੀ। ਜਾਂ ਥੋੜ੍ਹੀ ਉਮਰ ਦੇ ਸੀ, 19 ਕੁ 20 ਸਾਲ ਦੇ ਸੀ ਧਰਮਿੰਦਰ ਦੀ ਮੈਰਿਜ ਹੋਈ ਆ। ਤੇ ਉਸ ਤੋਂ ਬਾਅਦ ਉਹ ਬੰਬੇ ਚਲੇ ਗਏ ਨੇ ਬਸ। ਲੀਡਰ ਪਿੰਡ ਦਾ ਨਾਂ ਰੋਸ਼ਨ ਕੀਤਾ ਉਹਨਾਂ ਜੀ। ਪਿੰਡ ਦਾ ਕੀ, ਸਾਰੇ ਪੰਜਾਬ ਦੁਨੀਆ ਨਾਂ ਰੋਸ਼ਨ ਕੀਤਾ ਜੀ ਉਹਨੇ। ਪਿੰਡ ਡਾਂਗੋ ਦਾ ਨਾਂ ਸਾਨੂੰ ਹਰੇਕ ਪੁੱਛਦਾ ਜੇ ਜਾਂਦੇ ਆ ਵੀ ਧਰਮਿੰਦਰ ਡਾਂਗੋ ਦਾ, ਤੁਸੀਂ ਡਾਂਗੋ ਦੇ।
ਅੱਛਾ, ਲਾਸਟ ਟਾਈਮ ਜਦੋਂ ਪਿੰਡ ਆਏ ਸੀਗੇ, ਕਿਹੋ ਜਿਹਾ ਮਾਹੌਲ ਬਣਿਆ ਪਿੰਡ ਦਾ? ਔਰ ਤੁਸੀਂ ਕਹਿੰਦੇ ਨੇ ਕਿ ਤੁਸੀਂ ਖੁਦ ਉਹਨਾਂ ਨੂੰ ਲੈ ਕੇ ਆਏ ਹੋ, ਕਿ ਉਹ ਕਿੱਦਾਂ ਮਿਲੇ ਸੀ, ਕਿੱਦਾਂ ਗੱਲ ਹੋਈ, ਕਿਵੇਂ ਗੱਲ ਹੋਈ, ਥੋੜ੍ਹਾ ਦੱਸੋ।
ਉਹਨਾਂ ਦੀ ਨਾ ਸ਼ੂਟਿੰਗ ਚੱਲਦੀ ਸੀ ਗੁੱਜਰਵਾਲ ਜੀ। ਮੇਰਾ ਅਮਰਜੀਤ ਸਿੰਘ ਟਿੱਕਾ ਮੇਰੇ ਦੋਸਤ ਨੇ ਲੁਧਿਆਣੇ ਤੋਂ ਲੋਟੇ, ਉਹਨਾਂ ਦਾ ਕਾਫੀ ਨਜ਼ਦੀਕੀ ਨੇ ਉਹਨਾਂ ਦੇ, ਬਹੁਤ ਜਾਂਦੇ ਰਹਿੰਦੇ ਉੱਥੇ ਉਹ। ਤੇ ਉਹਨਾਂ ਨੂੰ ਮੈਂ ਕਿਹਾ ਸੀ, ਬੇਨਤੀ ਕੀਤੀ, ਮੈਂ ਕਿਹਾ ਵੀ ਧਰਮਿੰਦਰ ਨੂੰ ਮਿਲਣਾ ਸੀ, ਪਿੰਡ ਲਈ ਕੁਛ ਲਈਏ ਤੋਂ ਖੇਡ ਗਰਾਊਂਡ ਲਈ ਤੇ ਗੁਰਦੁਆਰੇ ਸਾਹਿਬ ਲਈਏ, ਕੁਛ ਲਈਏ। ਤੇ ਵੀ ਉਹਨਾਂ ਨੇ ਟਿੱਕਾ ਇੱਥੇ ਟਿੱਕੇ ਸਾਹਿਬ ਨੇ ਕਿਹਾ ਵੀ ਸਰਪੰਚ ਸਾਹਿਬ ਪਿੰਡ ਆਉਣ ਨੂੰ ਕਹਿੰਦੇ ਆ ਧਰਮਿੰਦਰ ਸਿੰਘ, ਵੀ ਬੁਲਾਈਏ ਆਪਾਂ ਉਹਨਾਂ ਨੂੰ ਵੀ। ਤੇ ਫਿਰ ਅਸੀਂ ਮੂਹਰੇ ਹੋ ਕੇ ਬੁਲਾਇਆ ਸੀ ਕਿ ਮੈਂ ਕਿਹਾ ਮੈਂ ਸਾਂਭੂ ਮੂਹਰੇ, ਵੀ ਪਿੰਡ ਸਾਰਾ ਇਕੱਠਾ ਸੀ। ਵੀ ਜੇ ਬੁਲਾਇਆ ਉਹਨੂੰ, ਪਿੰਡ ਆ ਕੇ ਆਏ ਹੋ, ਉਹਨਾਂ ਨੇ ਪਿੰਡ ਆ ਕੇ ਇੰਨੀ ਖੁਸ਼ੀ ਖੁਸ਼ੀ ਕੀਤੀ ਹੈ ਬਹੁਤ ਜ਼ਿਆਦਾ। ਤੇ ਪਿੰਡ 'ਚ ਵੀ ਬਹੁਤ ਪਿੰਡ ਖੁਸ਼ ਸੀ ਵੀ ਧਰਮਿੰਦਰ ਇਹ ਪਿੰਡ ਆਇਆ, ਆਪਦੇ ਪਿੰਡ ਪਹੁੰਚਿਆ।
ਜੀ ਅੱਛਾ, ਪਿੰਡ 'ਚ ਉਸ ਵੇਲੇ ਕਿਹੋ ਜਿਹਾ ਮਾਹੌਲ ਸੀਗਾ? ਕਹਿੰਦੇ ਬੜੀ ਜਿੱਦਾਂ ਮੇਲਾ ਜਿਹਾ ਲੱਗ ਜਾਂਦਾ ਵੈ, ਇਹੋ ਜਿਹਾ ਬਣ ਗਿਆ ਸੀ ਮਾਹੌਲ।
ਤੁਸੀਂ ਸਾਨੂੰ ਮਤਲਬ ਮੈਨੂੰ ਸੀਆਈਡੀ ਇੰਸਪੈਕਟਰ ਦਾ ਫੋਨ ਆਇਆ, ਕਹਿੰਦੇ ਸਰਪੰਚ ਸਾਹਿਬ ਵੀ ਧਰਮਿੰਦਰ ਆ ਰਿਹਾ ਇੱਥੇ। ਮੈਨੂੰ ਮਨਾ ਕਰਤਾ ਸੀ ਉਹਨਾਂ ਨੇ ਟੀਮ ਨੇ ਵੀ ਦੱਸਿਓ ਨਾ ਕਿਸੇ ਨੂੰ ਵੀ ਧਰਮਿੰਦਰ ਆ ਰਿਹਾ, ਵੀ ਇਕੱਠ ਬੜਾ ਜ਼ਿਆਦਾ ਹੋ ਜਾਊਗਾ। ਉਹ ਦੇ ਮਨਾ ਕਰਨੇ ਇਕੱਠ ਬਹੁਤ ਜ਼ਿਆਦਾ ਹੋ ਗਿਆ ਇੱਥੇ। ਅਸੀਂ ਦੇਖ ਅਸੀਂ ਕਿਤੇ ਉਹਨਾਂ ਨਾਲ ਗੱਲ ਕਰ ਲੈਂਦੇ ਨਾ ਤੇ ਪ੍ਰਬੰਧ ਕਰ ਵਧੀਆ ਪ੍ਰਬੰਧ ਹੋ ਜਾਣਾ ਸੀ, ਫਿਰ ਆਰਾਮ ਨਾਲ ਖੁੱਲ੍ਹੀਆਂ ਗੱਲਾਂ ਹੋਣੀਆਂ ਸੀ। ਤੇ ਉਹ ਆਉਣ ਨਾਲ ਇੱਕਦਮ ਆਪਣੇ ਚੌਂਤੇ ਤੇ ਖੜ੍ਹ ਕੇ ਬਜ਼ੁਰਗਾਂ ਨਾਲ ਗੱਲਾਂ ਕੀਤੀ, ਇੱਕਦਮ ਧੱਕ ਵੱਜਣ ਲੱਗ ਗਿਆ। ਉਹਦੇ ਨਾਲ ਫਿਰ ਉਹ ਕਹਿੰਦੇ ਵੀ ਸਰਪੰਚ ਸਾਹਿਬ ਵੀ ਕੱਲ੍ਹ ਨੂੰ ਸਾਹਨੇਵਾਲ ਆਇਓ, ਉੱਥੇ ਬਹਿ ਕੇ ਆਪਾਂ ਗੱਲਾਂ ਕਰਾਂਗੇ। ਫਿਰ ਉਹ ਆਪਣੇ ਘਰੇ ਆ ਗਏ, ਆਪਦੇ ਜੱਦੀ ਘਰ ਆ ਗਏ ਤੇ ਆਪਦੇ ਭਰਾ ਨੂੰ ਮਿਲੇ, ਆਪਦੀ ਚਾਚੀ ਨੂੰ ਮਿਲੇ, ਸਾਰੇ ਨਗਰ ਦੇ ਨਿਵਾਸੀਆਂ ਨਾਲ ਖੁੱਲ੍ਹ ਕੇ ਗੱਲਾਂ ਕੀਤੀਆਂ ਇੱਥੇ ਵੀ ਇਕੱਠੇ ਘੰਟਾ ਬੈਠੇ ਰਹੇ ਘਰੇ ਆਪਦੇ। ਫਿਰ ਸਾਹਨੇਵਾਲ ਚਲੇ ਗਏ। ਫਿਰ ਦੂਸਰੇ ਦਿਨ ਅਸੀਂ ਸਾਹਨੇਵਾਲ ਗਏ ਆ, ਸਾਰੀ ਪੰਚਾਇਤ ਸਾਹਨੇਵਾਲ ਗਈ ਆ ਤੇ ਪੰਚਾਇਤ ਨਾਲ ਗੱਲਾਂ ਕੀਤੀਆਂ। ਅਸੀਂ ਕਿਹਾ ਵੀ ਪਿੰਡ ਲਈ ਗੱਲ, ਪਿੰਡ ਲਈ ਹੁਣ ਦਿਓ ਸਾਨੂੰ ਕੋਈ ਤੁਹਾਡੀ ਹੁੰਦੇ ਕੋਈ ਚੀਜ਼ ਬਣਾ ਦਈਏ, ਕੁਛ ਦਾਨ ਕਰ ਦਿਓ, ਕੋਈ ਜ਼ਮੀਨ ਜਾਂ ਕੁਛ ਹੋਰ। ਉਹ ਕਹਿੰਦੇ ਕੋਈ ਨਹੀਂ, ਆਪਾਂ ਗੱਲ ਕਰਾਂਗੇ। ਬਾਅਦ ਦਿੱਤਾ ਕੁਛ ਨਹੀਂ ਜੀ।
ਅੱਛਾ, ਹੁਣ ਤਾਂ ਉਹਨਾਂ ਦਾ ਦੇਹਾਂਤ ਹੋ ਚੁੱਕਾ ਵਾ ਤੇ ਹੁਣ ਉਹਨਾਂ ਦਾ ਜਨਮ ਦਿਨ ਹੈ। ਜਨਮ ਦਿਨ ਨੂੰ ਤੁਸੀਂ ਕਿਸ ਤਰੀਕੇ ਨਾਲ ਕੋਈ ਸ਼ਰਧਾਂਜਲੀ ਅਰਪਿਤ ਕਰ ਰਹੇ ਹੋ, ਕਿਵੇਂ ਕਰ ਰਹੇ ਹੋ, ਕੀ ਕਰ ਰਹੇ ਹੋ, ਅਰਦਾਸ ਕਰਾ ਰਹੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ, ਕਿੱਦਾਂ ਕਰ ਰਹੇ ਹੋ?
ਅਸੀਂ ਕੱਲ੍ਹ ਨੂੰ ਜਨਮ ਦਿਨ ਆ, ਕੱਲ੍ਹ ਨੂੰ ਉਹਦਾ ਪੂਰੀ ਅਰਦਾਸ ਕਰਾਵਾਂਗੇ ਗੁਰਦੁਆਰਾ ਸਾਹਿਬ ਅਸੀਂ ਵੀ ਪ੍ਰਮਾਤਮਾ ਤੋਂ ਉਹਦੇ ਵਾਲੀ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਜੀ।
ਠੀਕ ਹੈ ਜੀ। ਤੇ ਹੋਰ ਪਿੰਡ ਦੇ ਵਿੱਚ ਹੁਣ ਕਿਹੋ ਜਿਹਾ ਮਾਹੌਲ ਹੈ? ਕਿਉਂਕਿ ਕਿਤੇ ਨਾ ਕਿਤੇ ਕੱਲ੍ਹ ਦਾ ਮਤਲਬ ਕਿ ਜਨਮ ਦਿਨ ਦੇ ਦਿਨ ਕਿੱਥੇ ਤੁਸੀਂ ਖੁਸ਼ੀਆਂ ਮਨਾਉਂਦੇ ਸੀ, ਕਿੱਥੇ ਹੁਣ ਅੱਜ ਇੱਕ ਅਫਸੋਸ ਦੇ ਨਾਲ ਜਨਮ ਦਿਨ ਮਨਾਉਣਾ ਪੈ ਰਿਹਾ ਹੈ।
ਉਹ ਜੀ ਅਫਸੋਸ ਤਾਂ ਹੈਗਾ ਹੀ ਜੀ, ਹੁਣ ਬੋਡੀ ਬੜੇ ਏਡੇ ਸੀਗੇ, ਇਹਦੇ ਸਟਾਰ ਸੀਗੇ, ਚਲੇ ਕਰੋ ਚਲੋ ਜਾਣਾ ਸਭ ਨਹੀਂ ਹੈ ਪਰਮਾਤਮਾ ਵੱਲੋਂ, ਪਰ ਦੁੱਖ ਬਹੁਤ ਹੋਇਆ ਪਿੰਡ ਨੂੰ ਜੀ, ਇਲਾਕੇ ਨੂੰ ਤਾਂ ਬਹੁਤ ਦੁੱਖ ਹੋਇਆ ਜੀ।
ਤੇ ਪਿੰਡ ਵਾਸੀਆਂ ਨੂੰ ਕੋਈ ਉਹਨਾਂ ਨਾਲ ਕੋਈ ਗਿਲਾ ਸ਼ਿਕਵਾ, ਉਹਨਾਂ ਦੇ ਪਰਿਵਾਰ ਦੇ ਨਾਲ ਕੋਈ ਗਿਲਾ ਸ਼ਿਕਵਾ ਰਹੀ ਹੋਵੇ ਕਦੀ ਥੋੜ੍ਹੀ ਬਹੁਤੀ?
ਨਹੀਂ ਜੀ, ਇਹਦੇ ਬਾਰੇ ਨਹੀਂ ਪਤਾ। ਉਹ ਆਪਣੇ ਚਾਚੀ ਨੂੰ ਆਏ ਨੇ, ਚਾਚੀ ਨੂੰ ਮਿਲ ਕੇ ਗਏ ਨੇ, ਚਾਚੀ ਨਾਲ ਗੱਲਾਂ ਕਰਕੇ ਗਏ ਨੇ, ਪਰ ਚਾਚੀ ਦੀ ਸਿਹਤ ਹੁਣ ਡਾਊਨ ਆ ਉਹਨਾਂ ਦੀ ਹੁਣ ਜੀ।
ਠੀਕ ਹੈ।
ਹਾਂਜੀ।
ਠੀਕ ਹੈ ਜੀ। ਤੇ ਹੁਣ ਮਤਲਬ ਕਿ ਕਿਸ ਤਰੀਕੇ ਨਾਲ ਕੱਲ੍ਹ ਦਾ ਦਿਨ ਖਾਸ ਤੁਸੀਂ ਕਿਸ ਤਰੀਕੇ ਨਾਲ ਕਰ ਰਹੇ ਹੋ, ਕੀ ਐਕਟੀਵਿਟੀ ਹੋਊਗੀ ਸਾਰਾ ਦਿਨ? ਕੀ ਬੱਚਿਆਂ ਨੂੰ ਵੀ ਕੁਛ ਗੇਮਾਂ ਗੁਮਾਂ?
ਅਸੀਂ ਤਾਂ ਵੀ ਉਹ ਬੱਚੇ ਦਾ ਮੈਚ ਕਰਾਵਾਂਗੇ ਜੀ ਅਸੀਂ ਉਹਨਾਂ ਦੀ ਯਾਦ 'ਚ ਨਾ, ਤੁਮ ਦੇ ਜਨਮ ਦਿਨ ਦੀ ਯਾਦ 'ਚ ਬੱਚਿਆਂ ਦਾ ਮੈਚ ਕਰਾਵਾਂਗੇ ਗਰਾਊਂਡ ਦੇ ਵਿੱਚ। ਹਾਂਜੀ।
ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਤਾਂ ਜੀ ਮਨਜੀਤ ਸਿੰਘ ਆ।
ਅੱਛਾ ਜੀ। ਤੇ ਆਪਾਂ ਧਰਮਿੰਦਰ ਦੇ ਕੀ?
ਉਹਦਾ ਭਰਾ ਲੱਗਦਾ ਜੀ, ਮੈਂ ਭਾਈ ਲੱਗਦਾ।
ਭਾਈ ਕਿਸ ਰਿਸ਼ਤੇ ਦੇ ਵਿੱਚੋਂ ਭਾਈ ਲੱਗਦੇ?
ਉਹ ਜੀ ਤਾਏ ਚਾਚੇ ਦੇ ਵਿੱਚੋਂ ਸੀਗਾ, ਪਿੰਡੋਂ ਆਹੀ ਆ।
ਇਹ ਉਹਨਾਂ ਪੈਤਰਿਕ ਯਾਨੀ ਜੱਦੀ ਪਿੰਡ ਜਿਹੜਾ ਇਹ।
ਹਾਂ, ਜੱਦੀ ਤਾਂ ਇਹੀ ਆ।
ਕਿੱਦਾਂ ਮਤਲਬ ਕਿ ਇਹਨਾਂ ਦਾ ਪਰਿਵਾਰ, ਮਤਲਬ ਕਿ ਤੁਸੀਂ ਪੂਰੇ ਪਰਿਵਾਰ ਕਿਵੇਂ ਰਹਿੰਦੇ ਸੀ, ਕਿੱਦਾਂ ਸੀ?
ਉਹ ਜੀ ਅੰਦਰਲੇ ਘਰ ਸੀਗੇ, ਮੈਨੂੰ ਤਾਂ ਆਪ ਨਹੀਂ ਪਤਾ। ਮੇਰੇ ਨਾਲ ਤਾਂ ਉਹਦਾ ਮੁੰਡਾ ਵੀ ਵੱਡਾ ਸੰਨੀ ਦਿਓਲ ਆ, ਮਾਈ ਨੂੰ ਪਤਾ ਸਾਡੀ।
ਅੱਛਾ।
ਹਾਂ।
ਤੇ ਤੁਹਾਡੀ ਕਦੀ ਗੱਲ ਬਾਤ ਹੁੰਦੀ ਰਹਿੰਦੀ ਸੀ?
ਨਹੀਂ, ਮੇਰੀ ਨਹੀਂ ਹੁੰਦੀ, ਦੂਜਿਆਂ ਦੀ ਹੁੰਦੀ ਸੀ, ਗੁਜ਼ਰ ਗਏ ਉਹ। ਦੋ ਭਾਈ ਮੇਰੇ ਗੁਜ਼ਰ ਗਏ, ਇੱਕ ਮੇਰਾ ਪਿਓ ਗੁਜ਼ਰ ਗਿਆ।
ਅੱਛਾ ਜੀ।
ਉਹਦਾ ਜਾਂਦਾ ਹੀ ਰਹਿੰਦਾ ਸੀ, ਪਿਓ ਤਾਂ ਮੇਰਾ ਬਾਹਲਾ ਜਾਂਦਾ ਸੀ।
ਅੱਛਾ ਜੀ।
ਇਹ ਮੇਰਾ ਭਰਾ ਬਿਜਲੀ ਸੀਗਾ, ਇਹ ਵੀ ਕਈ ਵਾਰਾਂ ਜਾਇਆ ਸੀ ਹੁਣ।
ਅੱਛਾ ਜੀ।
ਹਾਂ, ਵਿਚਾਰਲਾ ਗੁਜ਼ਰ ਗਿਆ, ਉਹ ਉੱਥੇ ਕਈ ਸਾਲ ਰਿਹਾ ਸੀ, ਉਹਦੇ ਘਰ ਵਾਲੀ ਦਾ ਰੌਲਾ ਪੈ ਗਿਆ ਸੀ।
ਅੱਛਾ ਜੀ।
4-5 ਸਾਲ ਲਾਇਆ ਸੀ।
ਠੀਕ ਹੈ। ਤੇ ਤੁਹਾਡੀ ਕਦੀ ਗੱਲ ਹੋਈ ਉਹਨਾਂ ਨਾਲ?
ਨਹੀਂ ਜੀ ਨਹੀਂ, ਮੇਰੀ ਨਹੀਂ ਹੋਈ। ਮੇਰੇ ਤਾਂ ਕਿਹੜਾ ਘਰੇ ਹੀ ਆ, ਵਿਹੜਾ ਵੀ ਕੱਚਾ ਸੀ ਉਦੋਂ, ਕੰਧ ਕੁੰਧ ਨਹੀਂ, ਉਦੋਂ ਮੈਨੂੰ ਮਾਈ ਨੇ ਮਿਲਾਇਆ ਕਿ ਨਹੀਂ, ਇਹ ਮੇਰਾ ਵੱਡਾ ਮੁੰਡਾ।
ਅੱਛਾ ਜੀ।
ਉਦੋਂ ਮੈਨੂੰ ਮਾੜੀ ਜਿਹੀ ਜੱਫੀ ਜੁੱਫੀ ਪਾਈ, ਮਿਲ ਗਿਆ। ਮੁੜ ਕੇ ਆ ਖੱਤੇ ਖੁੱਤੇ ਜੇ ਦੇ ਗਿਆ ਬਾਹਰ ਹੀ ਸਾਨੂੰ ਘਰੇ, ਕਹਿੰਦਾ ਮੈਂ ਫੇਰ ਆਊਂ। ਘਰੇ ਜਾਨੂੰ ਇਹ ਕਰੋਨਾ ਚ ਆ ਗਿਆ, ਮੇਰਾ ਭਾਈ ਨਹੀਂ, ਉਹਨੇ ਘਰੇ ਆਉਣ ਨੂੰ ਕਹਿੰਦਾ ਸੀ ਇਹਨੂੰ, ਕਹਿੰਦਾ ਮੈਂ ਆਊਂਗਾ ਘਰੇ।
ਅੱਛਾ।
ਹਾਂ, ਨਹੀਂ, ਫੇਰ ਨਹੀਂ ਆਇਆ।
ਘਰੇ ਆਏ ਨਹੀਂ?
ਜਾਨੂੰ ਇਹ ਬਿਮਾਰ ਹੋ ਗਿਆ ਕਰੋਨਾ ਚ।
ਅੱਛਾ।
ਇਹਦੇ ਨਾਲ ਗੱਲਬਾਤ ਹੀ ਕਰ ਦਿੰਦਾ ਸੀ, ਕਹਿੰਦੇ ਮੈਂ ਆਊਂਗਾ ਘਰੇ।
ਅੱਛਾ ਜੀ।
ਹਾਂ।
ਤੇ ਕਦੀ ਮਤਲਬ ਕਿ ਕੋਈ ਪਿੰਡ ਵਾਸਤੇ ਕੋਈ ਕਦੀ ਗੱਲ ਆ ਕੇ ਕਰਦਾ ਸੀ, ਪਰਿਵਾਰ ਵਾਸਤੇ ਆ ਕੇ ਕੋਈ ਗੱਲ, ਕਦੀ ਕੋਈ ਫੋਨ ਦੇ ਉੱਤੇ ਕਦੀ ਗੱਲ ਹੋਈ, ਤੁਹਾਡੇ ਭਰਾ ਨੇ ਕਦੀ ਤੁਹਾਨੂੰ ਕੁਝ ਦੱਸਿਆ ਹੋਵੇ?
ਮੇਰਾ ਭਰਾ ਤੈਨੂੰ ਤਾਂ ਕੀ ਦੱਸਣਾ ਜੀ, ਮੇਰੇ ਕੋਲ ਤਾਂ ਵੈਰ ਹੀ ਨਹੀਂ, ਉਹਦੇ ਨਾਲ ਹੀ ਕਰਦਾ ਰਹਿੰਦਾ ਸੀ। ਉਹਨੂੰ ਵੀ ਆ ਖੱਤੇ ਖੁੱਤਿਆਂ ਦਾ ਕੀਤਾ ਸੀ, ਕਹਿੰਦਾ ਮੈਂ ਦੇਣੇ ਆ ਖਣੀ ਸਹੀ ਦੇ ਗਿਆ ਖਣੀ ਮੂੰਹ ਦੇ ਖਾ ਕੇ ਪੈਸੇ ਪੂਸੇ ਸੱਤ ਤੋਂ ਚਾਰ 45 ਲੱਖ ਰੁਪਈਆ ਲੈ ਗਿਆ ਉਹ, 40 45।
ਕੌਣ?
ਧਰਮਿੰਦਰ।
ਠੀਕ ਹੈ, ਮਤਲਬ ਕਿ ਜਿਹੜੀ ਜ਼ਮੀਨ ਸੀਗੀ ਉਹ ਤੁਹਾਨੂੰ ਵੇਚ ਕੇ ਗਏ ਸੀ?
ਹਾਂ, ਰਜਿਸਟਰੀ ਕਰਾ ਕੇ ਗਿਆ।
ਅੱਛਾ।
ਹੁਣ ਵਿੱਚੋਂ ਪਤਾ ਲੱਗਦਾ ਕਹਿੰਦੇ ਮੂੰਹ ਦੇ ਖਾ ਕੇ, ਕਹਿੰਦੇ ਵੀ ਉਹਨੂੰ ਤਾਂ ਦੱਸਿਆ ਹੀ ਨਹੀਂ, ਰੱਬ ਹੀ ਜਾਣਦਾ। ਇਸ ਤਾਂ ਹੁਣ ਪੈਸੇ ਤਾਂ ਘਰੋਂ ਉਹਨੂੰ ਧਰਮਿੰਦਰ ਨੂੰ ਹੀ ਦਿੱਤੇ ਨੇ।
ਅੱਛਾ, ਨਹੀਂ ਪਰ ਉਹ ਤਾਂ ਕਹਿੰਦਾ ਮੈਂ ਫ੍ਰੀ ਚ ਦੇ ਕੇ ਗਿਆ ਸੀਗਾ। ਮੈਂ
ਉਹ ਤਾਂ ਠੀਕ ਆ ਜੀ, ਉਹ ਤਾਂ ਆਪ ਕਹਿੰਦਾ ਮੈਂ ਫ੍ਰੀ ਚ ਦਿੱਤੀ ਆ, ਪਰ ਪੈਸੇ ਤਾਂ ਅਸੀਂ ਦਿੱਤੇ ਨੇ, ਪੈਸੇ ਤਾਂ ਘਰੇ ਹੀ ਆਏ ਨੇ, ਕਿੱਥੇ ਕਹਿੰਦੇ ਸਾਨੂੰ ਕੀ ਪਤਾ ਹੁਣ, ਦਿੱਤੇ ਤਾਂ ਹੈਗੇ ਸੀ ਪੈਸੇ ਤਾਂ।
ਕਿੰਨੀ ਜ਼ਮੀਨ ਸੀ?
ਸੀਗੇ ਜੀ ਉਹਦੇ 2 ਕਿੱਲੇ ਸੀਗੇ।
ਅੱਛਾ।
ਇੱਕ ਆ ਪਲਾਟ ਸੀ ਉਹਦਾ, ਇੱਕ ਸਾਡਾ ਪਲਾਟ ਆ।
ਅੱਛਾ, ਤੇ ਇੱਥੇ ਕਿੰਨੀ ਕੁ ਦੇਰ ਰਹੇ ਨੇ ਉਹ, ਤੁਹਾਨੂੰ ਇੰਨਾ ਤਾਂ ਪਤਾ?
ਨਹੀਂ ਜੀ, ਇੰਨਾ ਨਹੀਂ ਮੈਨੂੰ ਪਤਾ, ਉਹ ਤਾਂ ਕਿਤੇ ਬਾਹਲੇ ਟਾਈਮ ਦੇ ਹੀ ਗਏ ਨੇ। ਪਿਓ ਉਹਦਾ ਸਾਹਮਣੇ ਆ ਰਿਹਾ ਪੜ੍ਹਾਉਂਦਾ, ਮੈਂ ਕਹਿੰਦਾ 30 35 ਸਾਲ ਹੀ ਕਹਿੰਦੇ।
ਅੱਛਾ।
ਉੱਥੇ ਹੀ ਪੜ੍ਹੇ ਨੇ ਬੜਾ।
ਠੀਕ ਹੈ।
ਨਾਨਕੇ ਉਹਦੇ ਹੈਗੇ ਨੇ ਇੱਥੇ ਧਾਂਦਲੇ।
ਅੱਛਾ।
ਧਾਂਦਲੇ ਨਾਨਕੇ, ਇੱਥੇ ਵੀ ਆਉਂਦੇ ਜਾਂਦੇ ਸੀ।
ਅੱਛਾ।
ਵਿਆਹ ਉਹ ਬਲਭੌਰੇ ਹੋਇਆ, ਮਲੇਰਕੋਟਲੇ ਕੰਨੀ।
ਅੱਛਾ।
ਹੂੰ।
ਤੇ ਜਦੋਂ ਉਹਨਾਂ ਦਾ ਪਹਿਲਾ ਵਿਆਹ ਹੋਇਆ ਸੀ, ਉਹ ਤੁਸੀਂ ਵਿਆਹ ਤੇ ਗਏ?
ਨਹੀਂ ਜੀ ਨਹੀਂ, ਮੈਨੂੰ ਤਾਂ ਇਹ ਗੱਲਾਂ ਦਾ ਨਹੀਂ ਪਤਾ, ਮੈਂ ਤਾਂ ਜਦ ਜੰਮਿਆ ਵੀ ਨਹੀਂ ਹੋਣਾ।
ਅੱਛਾ।
ਹਾਂ, ਇਹਨਾਂ ਨੂੰ ਪਤਾ ਹੀ ਹੈ, ਹੁਣ ਬਾਹਲੀ ਡਾਊਨ ਹੋ ਗਈ।
ਠੀਕ ਹੈ।
ਇਹ ਨਾਂ ਨੂੰ ਵੀ ਸਾਰਿਆਂ ਦੇ ਜਾਣਦੇ ਸੀ ਪੁਰਾਣੇ ਬੁੜਿਆਂ ਦੇ ਮਾਈ।
2013 ਚ ਆਏ ਸੀਗੇ?
ਹਾਂ, ਉਦੋਂ ਆਏ ਸੀ।
ਮਿਲ ਕੇ ਗਏ ਸੀ ਉਦੋਂ?
ਉਦੋਂ ਇਹਨਾਂ ਦੇ ਨਾਲ ਤੁਸੀਂ ਗਏ ਸੀ ਗੁਜਰਾਂ, ਆਪ ਕੱਚੇ ਸੀ ਉਦੋਂ, ਉਦੋਂ ਹੀ ਮਿਲਿਆ ਮਾੜਾ ਜਿਹਾ ਮੈਨੂੰ ਤਾਂ।
ਤੁਹਾਨੂੰ ਮਿਲਿਆ?
ਹਾਂ, ਤੇ ਮਾਈ ਨੇ, ਆਹੋ ਮਾਈ ਨੇ ਦੱਸ ਆਹੋ ਜੀ, ਪਾਈ ਆਉ ਤਾਂ ਫਿਰ ਬਾਹਲਾ ਟਾਈਮ ਅੜਕਿਆ ਨਹੀਂ ਉਹ, ਇਕੱਠ ਕੁੱਠ ਬਾਹਲਾ ਹੋਣ ਲੱਗ ਗਿਆ।
ਜੱਫੀ ਜੁੱਫੀ ਪਾਈ ਫਿਰ ਵੀਰੇ ਨੂੰ?
ਫਿਰ ਇਹ ਚੌਂਤਰੇ ਦੇ ਸਾਡੇ ਸੱਤ ਆ, ਉੱਥੇ ਨੂੰ ਗਿਆ ਸੀ, ਉੱਥੋਂ ਹੀ ਫੇਰ ਭੱਜਿਆ, ਕਹਿੰਦਾ ਇਕੱਠ ਬਾਹਲਾ ਹੋ ਗਿਆ।
ਅੱਛਾ, ਨਹੀਂ ਭਰਾ ਨੂੰ ਮਿਲ ਕੇ ਤਾਂ?
ਸਾਨੂੰ ਉਦੋਂ ਮਿਲ ਗਿਆ ਸੀ ਜੀ ਤਿੰਨਾਂ ਨੂੰ।
ਅੱਛਾ।
ਹਾਂ।
ਤੁਹਾਨੂੰ ਕਿਹੋ ਜਿਹਾ ਮਤਲਬ ਕਿ ਉਸ ਵੇਲੇ, ਕਿਉਂਕਿ ਇੱਕ ਭਰਾ ਆਪਣੇ ਆਪਣੇ ਖਾਨਦਾਨ 'ਚ ਹੀ ਕੋਈ ਮੁੰਡਾ ਇੰਨਾ ਇੱਕ ਸੁਪਰਸਟਾਰ ਹੋਵੇ, ਇੱਕ ਨਾਮ ਕਮਾਇਆ ਹੋਵੇ ਪੰਜਾਬ ਦਾ, ਤੁਹਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੋਵੇ।
ਉਹਨੇ ਜੀ ਕਰਨ ਦਾ ਰੋਸ਼ਨ, ਆਪਾਂ ਕਿਹੜਾ ਹਟਾਉਂਦੇ, ਸਾਡਾ ਬਜ਼ੁਰਗ ਵੀ ਕਹਿੰਦਾ ਤੂੰ ਬਣਾ ਦੇ, ਉਹਦੀ ਇੱਧਰ ਸੋਚ ਹੀ ਨਹੀਂ ਹੋਈ। ਨਹੀਂ ਗੁਰਦੁਆਰੇ ਲੋਕ ਕਹਿੰਦੇ ਸੀ ਬਾਹਰੋਂ ਪੈਸੇ ਭੇਜਦਾ, ਉਹ ਇਕੱਲਾ ਹੀ ਬਣਾ ਜਾਂਦਾ, ਉਹਦਾ ਹੀ ਨਾਂ ਰਹਿਣਾ ਸੀ, ਉਹਦੇ ਜਵਾਕ ਆਉਂਦੇ ਜਾਂਦੇ ਰਹਿੰਦੇ, ਗੁਰਦੁਆਰੇ ਨੂੰ ਦੇ ਦਿੰਦਾ ਦਾਨ, ਉਹਦੇ ਕੀ ਜਾਤ ਚਿੱਤੇ ਆ।
ਪਿੰਡ ਵਾਸਤੇ ਕੁਝ ਨਹੀਂ ਕੀਤਾ?
ਪਿੰਡ ਵਾਲੇ ਨਹੀਂ ਕੀਤਾ।
ਜਦੋਂ ਪਤਾ ਲੱਗਿਆ ਸੀ ਕਿ
ਹਾਂਜੀ।
ਮਰਨ ਕਗਾਰੇ ਨੇ, ਕਿ ਕਾਫੀ ਸੀਰੀਅਸ ਹੈਗੇ ਨੇ,
ਤਬੀਅਤ ਨਾਸਾਜ਼ ਚੱਲਦੀ ਸੀ।
ਉਸ ਵੇਲੇ?
ਮੈਂ ਕਹਿੰਦਾ ਗੁਰਦੁਆਰੇ ਗਏ ਵੀ ਸੀਗੇ ਬਾਰੇ ਬਾਰੇ ਪੈਸਿਆਂ ਪੂਸਿਆਂ ਨੂੰ।
ਆਹ ਵੀ ਕਹਿੰਦੇ ਸੀ ਪਿੱਛੇ, ਕਹਿੰਦੇ ਜਾਣਾ ਵਾ।
ਕੋਈ ਅਰਦਾਸ ਅਰਦੂਸ ਕਰਵਾਈ ਸੀ ਤੁਸੀਂ ਉਹਦੀ ਸਿਹਤ ਲਈ, ਜਦੋਂ ਬਿਮਾਰ ਹੋਏ ਸੀ ਹੁਣ?
ਕਾਹਦੀ ਜੀ? ਮੈਂ ਤਾਂ ਕੀ ਕਰਾਉਣੀ ਆ ਜੀ, ਮੈਂ ਤਾਂ ਘਰੋਂ ਬਾਹਰ ਨਹੀਂ ਜਾਂਦਾ।
ਪਿੰਡ ਵਾਲਿਆਂ ਨੇ ਕਰਾਈ?
ਪਿੰਡਾਂ ਵਾਲਿਆਂ ਨੇ ਕਰਾਇਆ, ਮੈਨੂੰ ਨਹੀਂ ਇਹ ਗੱਲਾਂ ਦਾ ਪਤਾ।
ਸੋ ਕੋਸ਼ਿਸ਼ ਸੀ ਸਾਡੀ ਇੱਕ ਗੱਲਬਾਤ ਕਰਨ ਦੀ ਜਿਹੜਾ ਧਰਮਿੰਦਰ ਦਾ ਪਿੰਡ ਹੈ ਤੇ ਉਹਦੇ ਰਿਸ਼ਤੇਦਾਰਾਂ ਨਾਲ, ਸਰਪੰਚ ਨਾਲ ਵੀ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਕੱਲ ਸਾਡੇ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਹੈ ਜਿਹੜਾ ਰਖਵਾਇਆ ਜਾਊਗਾ, ਅਰਦਾਸ ਕੀਤੀ ਜਾਵੇਗੀ ਕਿ ਪ੍ਰਮਾਤਮਾ ਉਹਨਾਂ ਨੂੰ ਆਪਦੇ ਚਰਨਾਂ ਦੇ ਵਿੱਚ ਸਥਾਨ ਦੇਵੇ। ਸੋ ਸਾਡੀ ਇੱਕ ਕੋਸ਼ਿਸ਼ ਸੀਗੀ ਕਿ ਉਹਨਾਂ ਨੂੰ ਯਾਦ ਕੀਤਾ ਜਾਵੇ ਕਿ ਅਗਰ ਇਸ ਪਿੰਡ ਦੇ ਜਿਹੜੇ ਲੋਕ ਨੇ, ਉਹਨਾਂ ਦਾ ਇਹ ਕਹਿਣਾ ਸੀਗਾ ਕੁਝ ਸਮਾਂ ਪਹਿਲਾਂ 2013 ਦੀ ਜੇ ਗੱਲ ਕੀਤੀ ਜਾਵੇ, 2013 ਦੇ ਵਿੱਚ ਉਹ ਆਏ ਸੀਗੇ, ਕੁਝ ਦਿਨ ਇੱਥੇ ਰਹੇ ਵੀ ਸੀਗੇ ਤੇ ਉਦੋਂ ਰਸ਼ ਬਹੁਤ ਜ਼ਿਆਦਾ ਪੈ ਗਿਆ ਸੀਗਾ, ਇਸ ਕਰਕੇ ਜ਼ਿਆਦਾ ਸਮਾਂ ਨਹੀਂ ਬਿਤਾ ਸਕੇ। ਪਰ ਜਿਹੜੇ ਰਿਸ਼ਤੇਦਾਰ ਆ ਅੱਜ ਵੀ 2013 ਨੂੰ ਯਾਦ ਜ਼ਰੂਰ ਕਰਦੇ ਆ। ਸੋ ਡਾਂਗੋ ਪਿੰਡ ਦਿਲ ਵਿੱਚ ਅੱਜ ਵੀ ਗਲੀਆਂ ਦੇ ਵਿੱਚ ਯਾਦ ਵਸਦੀ ਹੈ ਧਰਮ ਸਿੰਘ ਦਿਓਰ ਉਰਫ ਧਰਮਿੰਦਰ ਦੀ। ਸੋ ਇੱਕ ਕੋਸ਼ਿਸ਼ ਸੀ ਸਾਡੀ ਤੁਹਾਡੇ ਨਾਲ ਰੂਬਰੂ ਕਰਵਾਉਣ ਦੀ ਅੱਜ ਧਰਮਿੰਦਰ ਦੇ ਜਨਮ ਦਿਨ ਤੇ। ਸੋ ਜਦੋਂ ਪ੍ਰੋਗਰਾਮ ਚੱਲੂਗਾ ਤੇ ਆਪਣੀ ਵਿਚਾਰਧਾਰਾ ਜ਼ਰੂਰ ਸਾਂਝੀ ਕਰਿਓ। ਲੁਧਿਆਣਾ ਤੋਂ ਅਮਿਤ ਥਾਪਰ।